ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Azad Soch। ਗੱਲ ਕਰਾਂਗੇ ਪੰਜਾਬ ਸਰਕਾਰ ਨੂੰ ਲੈ ਕੇ। ਦੱਸ ਦਈਏ ਕਿ ਸੀਐਮ ਭਗਵੰਤ ਮਾਨ ਦੀ ਸਰਕਾਰ ਦੇ ਵੱਲੋਂ ਲਗਾਤਾਰ ਵੱਡੇ ਤੋਂ ਵੱਡੇ ਉਪਰਾਲੇ ਕੀਤੇ ਜਾ ਰਹੇ ਨੇ। ਅਜਿਹੇ ਕੰਮ ਜੋ ਕਿ ਕਈ ਕਈ ਸਾਲਾਂ ਤੋਂ ਪੈਂਡਿੰਗ ਪਏ ਨੇ ਤੇ ਕਈ ਅਜਿਹੇ ਇਲਾਕੇ ਜਿੱਥੇ ਕਿ ਕੰਮ ਹੋਣ ਨੂੰ ਵੀ ਕਈ ਸਾਲਾਂ ਦੇ ਸਾਲ ਲੰਘ ਗਏ ਤੇ ਲੋਕ ਅਜਿਹੀਆਂ ਚੀਜ਼ਾਂ ਨੂੰ ਤਰਸਦੇ ਰਹਿ ਗਏ ਨੇ, ਕਿਉਂਕਿ ਜ਼ਿਆਦਾਤਰ ਦੇਖਿਆ ਜਾਂਦਾ ਕਿ ਗਲੀਆਂ, ਨਾਲੀਆਂ ਜਾਂ ਫਿਰ ਸੀਵਰੇਜ ਦੀ ਅਜਿਹੀ ਸਮੱਸਿਆ ਜਿਸ ਦੇ ਨਾਲ ਕਈ ਇਲਾਕੇ ਪਿਛਲੇ ਦਸ ਦਸ ਵੀਹ ਵੀਹ ਤੀਹ ਤੀਹ ਸਾਲਾਂ ਤੋਂ ਜਿਹੜੇ ਕਿ ਜੂਝ ਰਹੇ ਨੇ। ਪਰ ਉੱਥੇ ਹੀ ਜੇਕਰ ਗੱਲ ਕੀਤੀ ਜਾਵੇ ਸ਼੍ਰੀ ਮੁਕਤਸਰ ਸਾਹਿਬ ਦੀ, ਤਾਂ ਸ਼੍ਰੀ ਮੁਕਤਸਰ ਸਾਹਿਬ ਦੇ ਵਿੱਚ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਮੰਨ ਹੀ ਲਓ ਕਿ ਇੱਕ ਵੱਡਾ ਹੀ ਤੋਹਫਾ ਦੇ ਦਿੱਤਾ, ਕਿਉਂਕਿ ਸੀਵਰੇਜ ਦੀ ਸਭ ਤੋਂ ਵੱਡੀ ਸਮੱਸਿਆ ਸੀ ਜਿਸ ਨੂੰ ਕਿ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਮਾਨ ਨੇ ਹੱਲ ਕਰਦੇ ਹੋਏ ਉਦਘਾਟਨ ਕਰ ਦਿੱਤਾ ਗਿਆ ਤੇ ਹੁਣ ਇੱਥੋਂ ਦੇ ਲੋਕਾਂ ਨੂੰ ਸੀਵਰੇਜ ਦੀ ਸਮੱਸਿਆ ਤੋਂ ਨਿਜਾਤ ਮਿਲੇਗੀ, ਜਿਹਦੇ ਚੱਲਦੇ ਉਹਨਾਂ ਨੇ ਆਏ ਹੋਏ ਲੋਕਾਂ ਨੂੰ ਸੰਬੋਧਨ ਕੀਤਾ। ਇਸੇ ਦੌਰਾਨ ਉਹਨਾਂ ਨੇ ਦੱਸਿਆ ਕਿ ਕਿਵੇਂ ਦੁਨੀਆ ਤਾਂ ਚੰਦ ਤੱਕ ਪਹੁੰਚ ਗਈ ਆ, ਪਰ ਸਾਡਾ ਇਹ ਇਲਾਕਾ ਸੀਵਰੇਜ ਦੀ ਸਮੱਸਿਆ ਤੋਂ ਹੀ ਪਿਛਲੇ ਤੀਹ ਸਾਲਾਂ ਤੋਂ ਜੂਝ ਰਿਹਾ, ਜਿਸਦੇ ਜਿਸ ਨੂੰ ਲੈ ਕੇ ਕਿਸੇ ਵੀ ਸਰਕਾਰ ਨੇ ਇਸ ਵੱਲ ਧਿਆਨ ਨਹੀਂ ਦਿੱਤਾ। ਇਸ ਦੇ ਚੱਲਦੇ ਹੋਰ ਕੀ ਕੁਝ ਕਿਹਾ ਸੀਐਮ ਭਗਵੰਤ ਮਾਨ ਨੇ, ਆਓ ਸੁਣਦੇ ਹਾਂ।
ਦੋਸਤੋ, ਜਿਸ ਤਰ੍ਹਾਂ ਮੇਰੇ ਤੋਂ ਪਹਿਲਾਂ ਬੋਲਦਿਆਂ ਇੱਥੇ ਦੱਸਿਆ ਗਿਆ, ਤੁਸੀਂ ਸਿਆਣੇ ਬੰਦੇ ਬੈਠੇ ਹੋ, ਇਹ ਕੰਮ ਬਹੁਤ ਪਹਿਲਾਂ ਹੋ ਜਾਣੇ ਚਾਹੀਦੇ ਸੀ। ਮੈਂ ਇਹਨੂੰ ਕੋਈ ਆਪਣੀ ਪ੍ਰਾਪਤੀ ਨਹੀਂ ਮੰਨਦਾ ਵੀ ਪ੍ਰਾਪਤੀ ਹੈ ਜੀ ਮੁਕਤਸਰ 'ਚ ਨੱਬੇ ਕਰੋੜ ਇਕਾਨਵੇਂ ਕਰੋੜ ਰੁਪਈਏ ਦਾ ਸੀਵਰੇਜ ਪਾਉਣ ਦਾ ਜਿਹੜਾ ਪ੍ਰੋਜੈਕਟ ਹੈ ਉਹਦਾ ਉਦਘਾਟਨ ਕਰਤਾ। ਸੱਤਰ ਇਕਹੱਤਰ ਕਿਲੋਮੀਟਰ ਪਹਿਲਾਂ ਵਾਲਾ ਜਿਹੜਾ ਸੀ ਉਹ ਠੀਕ ਕਰਾਂਗੇ, ਤੀਹ ਕਿਲੋਮੀਟਰ ਹੋਰ ਐਡ ਕਰ ਲਿਆ, ਨਵੀਂ ਆਬਾਦੀ ਬਣ ਗਈ। ਇਹ ਕੰਮ ਪਹਿਲਾਂ ਹੋ ਜਾਣੇ ਚਾਹੀਦੇ ਸੀ। ਮਤਲਬ ਇਹਦੇ ਬਾਰੇ ਤਾਂ ਆਪਾਂ ਇਦਾਂ ਸੋਚੀਏ ਕਿ ਆਪਾਂ ਲੇਟ ਕਿਉਂ ਹੋ ਗਏ। ਮੈਂ ਅਕਸਰ ਕਹਿਣਾ, ਦੁਨੀਆ ਚੰਦ ਤੇ ਚੜ੍ਹ ਗਈ, ਗੇੜੇ ਕਈ ਮਾਰਿਆ ਇਹ ਚੰਦ ਦੇ, ਉਹ ਜਗ੍ਹਾ ਜੀ ਦੇਖਦੇ ਫਿਰਦੇ ਆ ਕਲੋਨੀ ਕੱਟਣ ਨੂੰ ਉੱਥੇ। ਹੁਣ ਮੰਗਲ ਗ੍ਰਹਿ ਤੇ ਜਾਇਆ ਏ ਐਲਨ ਮਸਕ ਹੋਰੀਂ, ਕਹਿੰਦੇ ਹੁਣ ਬੰਦੇ ਭੇਜਿਆ ਕਰਾਂਗੇ ਜਿਹੜੇ ਜਾਇਆ ਵੀ ਆਇਆ ਕਰਨਗੇ, ਮੁੜ ਵੀ ਆਇਆ ਕਰਨਗੇ। ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ। ਅਸੀਂ ਦੋ ਨਵੰਬਰ ਦੋ ਹਜ਼ਾਰ ਪੱਚੀ ਆ ਫਿਰਦੇ ਆ ਸੀਵਰੇਜਾਂ ਦੇ ਉਦਘਾਟਨ ਕਰਦੇ।
ਇਹ ਵੈਸੇ ਜੈਕਾਰੇ ਵਾਲੀ ਗੱਲ ਹੈ ਨਹੀਂ। ਇੱਕ ਤਾਂ ਇਹ ਬਦਲਣਾ, ਸਭ ਤੋਂ ਪਹਿਲਾਂ ਤਾਂ ਇਹੀ ਬਦਲੀਏ। ਉਹਨਾਂ ਨੇ ਆਦਤਾਂ ਪਾਈਆਂ, ਹਰ ਗੱਲ ਤੇ ਬੋਲੇ ਸੋ ਨਿਹਾਲ। ਕੋਈ ਕੰਮ ਕਰ ਲਈਏ, ਚੰਗੇ ਕੰਮ ਕਰ ਲਈਏ, ਜਵਾਕ ਪੜ੍ਹਾ ਲਈਏ, ਕੋਈ ਕਾਲਜ ਖੋਲ੍ਹ ਲਈਏ, ਵਧੀਆ ਨੌਕਰੀਆਂ ਤੇ ਲਾ ਲਈਏ, ਉਹਦੇ ਜੈਕਾਰੇ ਛੱਡ ਦਾਂਗੇ। ਪਰ ਇਹ ਕਸੂਰ ਨਹੀਂ ਨਾ ਤੁਹਾਡਾ, ਤੁਹਾਨੂੰ ਆਦਤਾਂ ਹੀ ਇਹੋ ਜਿਹੀਆਂ ਪਾ ਲਈਆਂ ਬਾਦਲਾਂ ਨੇ ਵੀ ਜੈਕਾਰਾ ਤੁਸੀਂ ਛੱਡਦੇ ਨਹੀਂ, ਆਪ ਹੀ ਛੁੱਟ ਜਾਂਦਾ। ਸਹੀ ਹੈ ਨਾ? ਹੋਰ ਇਹ ਥੋੜਾ ਜਿਹਾ ਬਦਲੀਏ, ਥੋੜਾ ਜਿਹਾ ਇਹ ਵੀ ਬਾਅਦ ਚ ਕਰ ਲਾਂਗੇ। ਐਂ ਚੰਬਲਾਏ ਨੇ ਲੀਡਰ ਤੁਸੀਂ ਜਿੰਦਾਬਾਦ ਕਰ ਕਰਕੇ। ਆਰਾਮ ਨਾਲ ਪਹਿਲਾਂ ਕੰਮ ਕੁੰਮ ਦੇਖੋ, ਫੇਰ ਪਰਖੋ। ਸਬਜ਼ੀ ਲੈਣ ਵੇਲੇ ਉਹਦੀ ਸਾਰੀ ਟੋਕਰੀ ਫਰੋਲ ਦਿੰਦੇ ਆ ਟਿੰਡੋਆਂ ਦੀ, ਆਹ ਕਿਵੇਂ ਆ, ਥੋੜੀ ਜਿਹੀ ਪਿੱਲੀ ਇਹ ਨਾ ਪਾਈ, ਆਹ ਆਲੂ ਥੋੜਾ ਜਿਹਾ ਵਿੰਗਾ ਜਿਹਾ ਲੱਗਦਾ ਇਹ ਨਾ ਪਾਈ। ਮੱਝਾਂ ਖਰੀਦਣ ਵੇਲੇ, ਪਸ਼ੂ ਖਰੀਦਣ ਵੇਲੇ ਤੋਂ ਤਾਂ ਮੁਕਤਸਰ ਦੀ ਮੰਡੀ ਲੱਗਦੀ ਹੈ ਵੱਡੀ, ਉਹਦੀ ਨਸਲ ਪੁੱਛਦੇ ਆ, ਪੂਰਾ ਉਹਦਾ ਖਾਨਦਾਨ ਚੈੱਕ ਕਰਦੇ ਆ ਮੱਝਾਂ ਦਾ, ਘੋੜਿਆਂ ਦਾ। ਲੀਡਰਾਂ ਨੂੰ ਐਂ ਵੋਟਾਂ ਪਾਈ ਗਏ, ਇਹ ਹੀ ਨਹੀਂ ਪੁੱਛਿਆ ਵੀ ਕੌਣ ਆ, ਕਿੱਥੋਂ ਦਾ, ਕੀ ਕਰਦਾ ਸੀ, ਐਂ ਪਾਈ ਗਏ। ਆ ਫਿਰਦੇ ਆ ਸੀਵਰੇਜ ਦਾ ਉਦਘਾਟਨ ਕਰਦੇ। ਮੈਨੂੰ ਤਾਂ ਦੱਸਿਆ ਕਹਿੰਦੇ ਤੀਹ ਸਾਲਾਂ ਬਾਅਦ ਕੋਈ ਕੰਮ ਹੋਇਆ ਇੱਥੇ, ਤੀਹ ਸਾਲਾਂ ਬਾਅਦ। ਆ ਲਓ, ਤੀਹ ਸਾਲਾਂ ਬਾਅਦ। ਇੱਥੇ ਰਹਿੰਦੇ ਰਹੇ ਆ, ਇੱਥੋਂ ਜਿੱਤਦੇ ਰਹੇ ਆ, ਇੱਥੋਂ ਦੇ ਮੁੱਖ ਮੰਤਰੀ ਰਹੇ ਆ, ਆਪਣਾ ਜ਼ਿਲ੍ਹਾ ਕਹਿੰਦੇ ਰਹੇ ਆ ਕਿ ਸਾਡਾ ਹੈ, ਇਹ ਸਾਡਾ ਗੜ੍ਹ ਹੈ। ਆਹ ਦੇਖ ਲਓ ਕੀ ਹਾਲ ਹੈ ਗੜ੍ਹ ਦਾ। ਮੈਂ ਤੁਹਾਡੇ ਨਾਲ ਕੋਈ ਭਾਸ਼ਣ ਨਹੀਂ ਦੇਣਾ, ਮੈਂ ਗੱਲਾਂ ਹੀ ਕਰਨੀਆਂ ਤੁਹਾਡੇ ਨਾਲ। ਮਤਲਬ ਜਿੱਥੇ ਜਾਵਾਂ ਉੱਥੇ ਹੀ ਕਹਿ ਦਿੰਦੇ ਨੇ ਪਹਿਲੀ ਵਾਰ ਹੋਇਆ ਜੀ, ਜਾਂ ਚਾਲੀ ਸਾਲ ਬਾਅਦ ਹੋਇਆ ਜੀ। ਪਾਣੀ ਆ ਜਿਹੜਾ ਹੁਣ ਟੇਲਾਂ ਤੇ ਪਾਣੀ ਪਹੁੰਚਾਇਆ, ਕੱਸੀਆਂ ਚਲਾਈਆਂ ਦੁਬਾਰੇ, ਰਜਵਾਹੇ ਚਲਾਏ ਨੇ, ਸੂਏ ਚਲਾਏ ਨੇ ਦੁਬਾਰੇ, ਜਿਨ੍ਹਾਂ 'ਚ ਘਾਹ ਉੱਗ ਪਿਆ ਸੀ, ਝਾੜੀਆਂ ਉੱਗ ਪਿਆ ਸੀ, ਕਰੀਰ ਹੋ ਗਏ ਸੀ, ਮਲੇ ਹੋ ਗਏ ਸੀ, ਦਰਖਤ ਉੱਗੇ ਸੀ, ਉਹਨਾਂ ਨੂੰ ਦੁਬਾਰੇ ਚਲਾ ਕੇ ਜਦੋਂ ਪਾਣੀ ਪਹੁੰਚਾਇਆ। ਪਾਣੀ ਦੀਆਂ ਰੋਜ਼ ਵੀਡੀਓ ਆਉਂਦੀਆਂ ਨੇ ਜੀ, ਸੈਂਤੀ ਸਾਲ ਬਾਅਦ ਪਾਣੀ ਆਇਆ, ਸੈਂਤੀ ਸਾਲ ਬਾਅਦ, ਚਾਲੀ ਸਾਲ ਬਾਅਦ ਪਾਣੀ ਆਇਆ। ਕਰਦੇ ਕੀ ਰਹੇ ਫਿਰ ਇਹ ਚਾਲੀ ਸਾਲ? ਆਪਦੇ ਟੱਬਰ ਹੀ ਪਾਲਦੇ ਰਹੇ ਚਾਲੀ ਸਾਲ ਫਿਰ, ਤੇ ਆਪਾਂ ਉਹਨਾਂ ਦੇ ਮਗਰ ਲੱਗਦੇ ਰਹੇ। ਆਪਣਾ ਕਸੂਰ ਨਹੀਂ, ਮੈਂ ਤੁਹਾਡਾ ਕਸੂਰ ਨਹੀਂ ਕੱਢਦਾ।
ਆਪਣੇ ਕੋਲ ਰਾਹ ਹੀ ਕੋਈ ਹੈ ਨਹੀਂ ਸੀ। ਇੱਕ ਨੂੰ ਬਦਲ ਕੇ ਦੂਜੇ ਕੋਲ ਜਾਂਦੇ ਸੀ, ਚਲ ਇਹ ਇਹ ਠੀਕ ਹੋਊਗਾ। ਉਹ ਜਿਹੜਾ ਸੀ ਉਦੋਂ ਵੀ ਵੱਧ ਖਰਾਬ ਨਿਕਲਦਾ। ਕਹਿੰਦੇ ਯਾਰ ਹੁਣ ਉਹ ਦੂਜਾ ਨਾ ਠੀਕ ਹੋ ਗਿਆ ਹੋਵੇ ਕਿਤੇ, ਵੀ ਉਹਨੂੰ ਪੰਜ ਕੁ ਸਾਲ ਵਿਹਲਾ ਰੱਖਿਆ। ਉਹਦੇ ਕੋਲ ਜਾਂਦੇ ਸੀ, ਉਹ ਕਹਿੰਦਾ ਜਾਣ ਜਾਣਾ ਕਿੱਥੇ ਸੀ, ਕਹਿੰਦਾ ਤੁਸੀਂ ਇੱਥੇ ਹੀ ਆਉਣਾ ਸੀ, ਆ ਜਾਓ ਫਿਰ, ਮੈਂ ਆ ਗਿਆ ਹੁਣ। ਉਹ ਇੰਨੇ ਚਿਰ ਨੂੰ ਉਹ ਦਮ ਜਿਹਾ ਲੈ ਲੈਂਦਾ ਸੀ ਪਹਿਲਾਂ ਵਾਲਾ ਪੰਜ ਸਾਲ ਵਾਲਾ। ਐਂ ਦਮ ਲੈ ਲੈ ਕੇ, ਝੁੱਟੀਆਂ ਲਾ ਲਾ ਕੇ ਲੁੱਟਿਆ ਸਾਨੂੰ ਇਹਨਾਂ ਨੇ, ਝੁੱਟੀਆਂ ਲਾ ਲਾ ਕੇ ਲੁੱਟਿਆ ਵੀ ਹੁਣ ਮੇਰੀ ਵਾਰੀ ਆ, ਹੁਣ ਮੇਰੀ। ਹੁਣ ਵੀ ਕਹੀ ਜਾਂਦੇ ਆ, ਤਰਨ ਤਾਰਨ ਤੋਂ ਰੋਜ਼ ਬਿਆਨ ਸੁਣ ਲਿਆ ਕਰੋ, ਸਾਡੀ ਵਾਰੀ ਆ ਲੈਣ ਦਿਓ, ਦੇਖਿਓ ਸਹੀ। ਉਹ ਦੂਜਾ ਕਹਿੰਦਾ ਸਾਡੀ ਵਾਰੀ ਆ ਲੈਣ ਦਿਓ। ਯਾਰ ਵਾਰੀ ਕੋਈ ਪਾਣੀ ਦੀ ਵਾਰੀ ਹੈ ਪੰਜਾਬ 'ਚ? ਕੋਈ ਨੱਕਾ ਵੱਢਣਾ ਹੈ ਜਾਂ ਕੋਈ ਟਰੱਕ ਚਲਾਉਣ ਦੀ ਵਾਰੀ ਹੈ? ਜਿਵੇਂ ਕਲੀਨਰ ਫੜਾ ਦਿੰਦਾ ਹੁੰਦਾ ਵੀ ਚਲ ਇੱਧਰ ਥੋੜ੍ਹਾ ਜਿਹਾ ਬੋਰ ਕਨੀ ਸੜਕਾਂ ਖਾਲੀ ਨੇ, ਚੱਲ ਤੂੰ ਚਲਾ ਲਾ ਵੀਹ ਕਿਲੋਮੀਟਰ ਤੋਂ, ਉਹਨੂੰ ਜਦੋਂ ਸਿਖਾਉਂਦਾ। ਇਹ ਪੰਜਾਬ ਕੋਈ ਟਰੱਕ ਹੈ ਵੀ ਐਂ ਫੜਾ ਦੋਗੇ ਤੁਸੀਂ ਕਿਸੇ ਨੂੰ? ਵਾਰੀ ਆ ਲੈਣ ਦਿਓ। ਕੋਈ ਨਹੀਂ ਦੱਸਦਾ ਵੀ ਪ੍ਰੋਗਰਾਮ ਕੀ ਹੈ, ਵੀ ਸਾਡਾ ਅਸੀਂ ਕੀ ਕਰਾਂਗੇ, ਸਾਡੇ ਕੋਲ ਆਹ ਰੋਡ ਮੈਪ ਹੈ। ਨਾ, ਇਹ ਕਿਸੇ ਕੋਲੇ ਨਹੀਂ ਹੈਗਾ। ਸਿਰਫ ਇਹੀ ਕਹਿੰਦੇ ਆਪਾਂ ਸਾਡੀ ਵਾਰੀ ਆ ਲੈਣ, ਦੇਖਿਓ ਤੁਸੀਂ। ਇਹਨਾਂ ਗੱਲਾਂ ਤੇ ਵੋਟਾਂ ਮੰਗਦੇ। ਸਾਡੀਆਂ ਚੱਪਲਾਂ, ਸਾਡੇ ਬੂਟ ਹੁਣ ਮੁੱਦਾ ਨੇ, ਪੰਜਾਬ ਦਾ ਮੁੱਦਾ ਨੇ। ਸਾਡੀਆਂ ਮਾਵਾਂ ਭੈਣਾਂ ਦੇ ਸੂਟ ਹੁਣ ਮੁੱਦਾ ਨੇ, ਕਿਉਂਕਿ ਹੋਰ ਤਾਂ ਹੈ ਨਹੀਂ ਇਹਨਾਂ ਕੋਲ ਕੁਝ। ਨਾ ਤਾਂ ਕਰਪਸ਼ਨ ਦਾ ਕੋਈ ਇਲਜ਼ਾਮ ਲਾ ਸਕਦੇ ਆ, ਨਾ ਇੱਧਰਲੇ ਪਾਸੇ ਵੀ ਕੰਮ ਨਹੀਂ ਕੀਤਾ। ਅੱਠ ਸੌ ਅਠਵੰਜਾ ਮੁੰਡੇ ਕੁੜੀਆਂ ਨੂੰ ਕੱਲ੍ਹ ਨੌਕਰੀ ਦਿੱਤੀ ਹੈ, ਛਪੰਜਾ ਹਜ਼ਾਰ ਅੱਠ ਸੌ ਛਪੰਜਾ ਹੋ ਗਏ ਹੁਣ ਤੱਕ। ਇੱਕ ਰੁਪਈਆ ਕਿਸੇ ਦਾ ਲੱਗਿਆ ਹੋਵੇ ਤੇ ਇੱਕ ਫਰਮਾਇਸ਼ ਕਿਸੇ ਦੀ ਲੱਗੀ ਹੋਵੇ, ਹੱਥ ਖੜਾ ਕਰ ਦਿਓ।